ਜੀ ਰਾਜੋਆਣਾ ਦਾ ਮਾਮਲਾ ਬਹੁਤ ਗੰਭੀਰਤਾ ਦੇ ਨਾਲ ਵਿਚਾਰਿਆ ਗਿਆ। ਭਾਈ ਬਲਵੰਤ ਸਿੰਘ ਰਾਜੋਆਣਾ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਫਾਂਸੀ ਦੀ ਸਜ਼ਾ ਦੇ ਖਿਲਾਫ ਰਾਸ਼ਟਰਪਤੀ ਕੋਲ ਪਾਈ ਹੋਈ ਪਟੀਸ਼ਨ ਵਾਪਸ ਲੈ ਲਈ ਜਾਵੇ। ਉਹ ਤਕਰੀਬਨ ਤੀਹ ਸਾਲ ਦੇ ਵੱਧ ਸਮੇਂ ਤੋਂ ਜੇਲ੍ਹ ਵਿੱਚ ਅਤੇ ਅਠਾਰਾਂ ਸਾਲ ਤੋਂ ਵੱਧ ਸਮਾਂ ਫਾਂਸੀ ਦੀ ਚੱਕੀ ਵਿੱਚ ਬੰਦ ਹਨ। ਪਿਛਲੇ ਲਗਭਗ ਬਾਰਾਂ ਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੀ ਫਾਂਸੀ ਦੀ ਸਜ਼ਾ ਦੇ ਖਿਲਾਫ ਜੋ ਅਪੀਲ ਭਾਰਤ ਸਰਕਾਰ ਕੋਲ ਸੁਣਵਾਈ ਅਧੀਨ ਪਈ ਹੈ, ਪਰ ਭਾਰਤ ਸਰਕਾਰ ਇਸ ਤੇ ਕੋਈ ਫੈਸਲਾ ਨਹੀਂ ਲੈ ਰਹੀ, ਜਿਸ ਕਰਕੇ ਉਹ ਹੁਣ ਕੈਦੀ ਦੀ ਜ਼ਿੰਦਗੀ ਨਹੀਂ ਜਿਉਣਾ ਚਾਹੁੰਦੇ, ਜਿਸ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਯੋਗ ਆਦੇਸ਼ ਲੈਣ ਲਈ sri akal takht sahib ਵਿਖੇ ਪੱਤਰ ਲਿਖਿਆ ਹੈ, ਜਿਸ ਨੂੰ ਵਿਚਾਰਦਿਆਂ ਅੱਜ ਪੰਜ ਸਿੰਘ ਸਾਹਿਬਾਨ ਨੇ ਸਰਬਸੰਮਤੀ ਨਾਲ ਫੈਸਲਾ ਲਿਆ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਸਿੱਖ ਕੌਮ ਲਈ ਕੀਤੀ ਕੁਰਬਾਨੀ ਬਹੁਤ ਵੱਡੀ ਹੈ, ਇਸ ਲਈ ਉਹਨਾਂ ਦਾ ਜੀਵਨ ਕੌਮ ਦੀ ਅਮਾਨਤ ਹੈ। ਇਸ ਕਰਕੇ ਰਾਸ਼ਟਰਪਤੀ ਕੋਲ ਪਾਈ ਉਹਨਾਂ ਦੀ ਪਟੀਸ਼ਨ ਵਾਪਸ ਲੈਣ ਲਈ ਸਿੱਖ ਜਥੇਬੰਦੀਆਂ, ਸੰਪਰਦਾਵਾਂ, ਬੁੱਧੀਜੀਵੀ, ਵਿਦਵਾਨ, ਸਭਾ ਸੁਸਾਇਟੀਆਂ ਆਪੋ ਆਪਣੇ ਲਿਖਤੀ ਰਾਏ sri akal takht sahib ਜੀ ਵਿਖੇ ਭੇਜਣ ਦੀ ਖੇਚਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਐ ਕਰੋ, ਕੈਮਰੇ ਬੰਦ ਕਰ ਲਓ, ਮਾਈਕ ਚੱਕ ਲਓ, ਇੱਥੇ ਬਹਿ ਜਾਓ, ਤੁਹਾਨੂੰ ਪਾਣੀ ਪਿਲਾਉਣੇ ਆ, ਫਿਰ ਚਾਹ ਪਿਆਉਣੇ ਆ। ਬਹਿ ਜਾਓ, ਆਹ ਕੈਮਰੇ ਬੰਦ ਕਰ ਦਿਓ।
ਹੋਇਆ ਆਪਣਾ ਹੈ।
ਆਪਣਾ ਐ ਕਰੋ ਜਸਪਾਲ, ਪਹਿਲਾਂ ਅਹ, ਪਾਣੀ ਪਿਲਾਓ ਇਹਨਾਂ ਨੂੰ ਬੋਤਲਾਂ, ਫਿਰ ਬਹਿ ਜਾਓ, ਚਾਹ ਪਿਆਉਣੇ ਆ ਤੁਹਾਨੂੰ।
ਤਾਂ ਪ੍ਰੈੱਸ ਕਾਨਫਰੰਸ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਪਟੀਸ਼ਨ ਨੂੰ ਲੈ ਕੇ ਵੀ ਫੈਸਲਾ ਸੁਣਾਇਆ ਗਿਆ, ਕਿਉਂਕਿ ਜੋ ਭਾਈ ਬਲਵੰਤ ਸਿੰਘ ਰਾਜੋਆਣਾ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਨੇ ਔਰ ਇਹ ਮਾਮਲੇ ਦੇ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ, ਪਰ ਫਾਂਸੀ ਦੀ ਸਜ਼ਾ ਤੇ ਰੋਕ ਲਗਾਉਣ ਦੇ ਲਈ ਅਪੀਲ ਹੈ ਜਿਹੜੀ ਉਹ ਰਾਸ਼ਟਰਪਤੀ ਦੇ ਕੋਲ ਦਾਖਲ ਹੈ ਔਰ ਇਸ ਅਪੀਲ ਦੇ ਉੱਤੇ ਅਜੇ ਕੋਈ ਸਿੱਧਾ ਫੈਸਲਾ ਨਹੀਂ ਆਇਆ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਤੇ ਰੋਕ ਲਗਾਈ ਗਈ ਹੈ ਪੂਰਨ ਤੌਰ ਤੇ ਜਾਂ ਨਹੀਂ ਲਗਾਈ ਗਈ। ਇਹ ਮਾਮਲਾ ਸਾਰਾ ਦੁਚਿੱਤੀ ਦੇ ਵਿੱਚ ਹੈ, ਜਿਸ ਨੂੰ ਲੈ ਕੇ ਹੀ ਭਾਈ ਬਲਵੰਤ ਸਿੰਘ ਰਾਜੋਆਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਅਪੀਲ ਕਰਦੇ ਨੇ ਕਿ ਮੇਰੀ ਜਿਹੜੀ ਤੁਸੀਂ ਪਟੀਸ਼ਨ ਪਾਈ ਹੈ ਉਹਨੂੰ ਕਿਰਪਾ ਕਰਕੇ ਵਾਪਸ ਲੈ ਲਓ। ਘੱਟੋ ਘੱਟ ਮਨ ਦੋ ਚਿੱਤੀ ਦੇ ਵਿੱਚ ਨਹੀਂ ਰਹੇਗਾ ਕਿ ਫਾਂਸੀ ਹੋਵੇਗੀ ਜਾਂ ਨਹੀਂ ਹੋਵੇਗੀ, ਕਿਉਂਕਿ ਜਦੋਂ ਮਨ ਦੋ ਚਿੱਤੀ ਦੇ ਵਿੱਚ ਹੈ ਤਾਂ ਇੱਕ ਤਰ੍ਹਾਂ ਦੇ ਨਾਲ ਇਨਸਾਨ ਨੂੰ ਤਾਂ ਹਰ ਰੋਜ਼ ਹੀ ਫਾਂਸੀ ਹੁੰਦੀ ਹੈ। ਫਾਂਸੀ ਦੇ ਚੱਕੀ ਦੇ ਵਿੱਚ ਫਸਿਆ ਰਹਿਣਾ ਜ਼ਿਆਦਾ ਔਖਾ ਹੈ ਇਹ ਫੈਸਲੇ ਤੋਂ ਕਿ ਤੁਹਾਨੂੰ ਫਾਂਸੀ ਹੋਵੇਗੀ ਜਾਂ ਤੁਹਾਨੂੰ ਫਾਂਸੀ ਨਹੀਂ ਹੋਵੇਗੀ। ਹੁਣ ਇਹ ਜਿਹੜੀ ਅਪੀਲ ਸੀਗੀ ਕਿ ਪਟੀਸ਼ਨ ਵਾਪਸ ਲਈ ਜਾਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਗੱਲ ਸ੍ਰੀ ਅਕਾਲ ਤਖਤ ਸਾਹਿਬ ਦੇ ਕੋਲ ਪਹੁੰਚਾਈ ਹੈ ਔਰ ਸ੍ਰੀ ਅਕਾਲ ਤਖਤ ਸਾਹਿਬ ਨੇ ਪ੍ਰੈੱਸ ਕਾਨਫਰੰਸ ਕਰਕੇ ਇਹ ਜਾਣਕਾਰੀ ਦਿੱਤੀ ਹੈ ਕਿ ਦੇਸ਼ ਵਿਦੇਸ਼ ਦੇ ਵਿੱਚ ਸਿੱਖ ਸੰਪਰਦਾਵਾਂ ਆਪਣੀ ਰਾਏ ਦੇਣ।
ਅਗਸਤ ਵੀਹ ਸੌ ਚੌਵੀ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਦਫ਼ਤਰ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਦਾ ਮਾਮਲਾ ਬਹੁਤ ਗੰਭੀਰਤਾ ਦੇ ਨਾਲ ਵਿਚਾਰਿਆ ਗਿਆ। ਭਾਈ ਬਲਵੰਤ ਸਿੰਘ ਰਾਜੋਆਣਾ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਫਾਂਸੀ ਦੀ ਸਜ਼ਾ ਦੇ ਖਿਲਾਫ ਰਾਸ਼ਟਰਪਤੀ ਕੋਲ ਪਾਈ ਹੋਈ ਪਟੀਸ਼ਨ ਵਾਪਸ ਲੈ ਲਈ ਜਾਵੇ। ਉਹ ਤਕਰੀਬਨ ਤੀਹ ਸਾਲ ਦੇ ਵੱਧ ਸਮੇਂ ਤੋਂ ਜੇਲ੍ਹ ਵਿੱਚ ਅਤੇ ਅਠਾਰਾਂ ਸਾਲ ਤੋਂ ਵੱਧ ਸਮਾਂ ਫਾਂਸੀ ਦੀ ਚੱਕੀ ਵਿੱਚ ਬੰਦ ਹਨ। ਪਿਛਲੇ ਲਗਭਗ ਬਾਰਾਂ ਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੀ ਫਾਂਸੀ ਦੀ ਸਜ਼ਾ ਦੇ ਖਿਲਾਫ ਜੋ ਅਪੀਲ ਭਾਰਤ ਸਰਕਾਰ ਕੋਲ ਸੁਣਵਾਈ ਅਧੀਨ ਪਈ ਹੈ, ਪਰ ਭਾਰਤ ਸਰਕਾਰ ਇਸ ਤੇ ਕੋਈ ਫੈਸਲਾ ਨਹੀਂ ਲੈ ਰਹੀ, ਜਿਸ ਕਰਕੇ ਉਹ ਹੁਣ ਕੈਦੀ ਦੀ ਜ਼ਿੰਦਗੀ ਨਹੀਂ ਜਿਉਣਾ ਚਾਹੁੰਦੇ, ਜਿਸ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਯੋਗ ਆਦੇਸ਼ ਲੈਣ ਲਈ sri akal takht sahib ਵਿਖੇ ਪੱਤਰ ਲਿਖਿਆ ਹੈ, ਜਿਸ ਨੂੰ ਵਿਚਾਰਦਿਆਂ ਅੱਜ ਪੰਜ ਸਿੰਘ ਸਾਹਿਬਾਨ ਨੇ ਸਰਬਸੰਮਤੀ ਨਾਲ ਫੈਸਲਾ ਲਿਆ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਸਿੱਖ ਕੌਮ ਲਈ ਕੀਤੀ ਕੁਰਬਾਨੀ ਬਹੁਤ ਵੱਡੀ ਹੈ, ਇਸ ਲਈ ਉਹਨਾਂ ਦਾ ਜੀਵਨ ਕੌਮ ਦੀ ਅਮਾਨਤ ਹੈ। ਇਸ ਕਰਕੇ ਰਾਸ਼ਟਰਪਤੀ ਕੋਲ ਪਾਈ ਉਹਨਾਂ ਦੀ ਪਟੀਸ਼ਨ ਵਾਪਸ ਲੈਣ ਲਈ ਸਿੱਖ ਜਥੇਬੰਦੀਆਂ, ਸੰਪਰਦਾਵਾਂ, ਬੁੱਧੀਜੀਵੀ, ਵਿਦਵਾਨ, ਸਭਾ ਸੁਸਾਇਟੀਆਂ ਆਪੋ ਆਪਣੇ ਲਿਖਤੀ ਰਾਏ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਭੇਜਣ ਦੀ ਖੇਚਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਐ ਕਰੋ, ਕੈਮਰੇ ਬੰਦ ਕਰ ਲਓ।
ਔਰ ਇਹ ਜ਼ਿਕਰ ਹੈ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕੀਤਾ ਗਿਆ ਹੈ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਪਟੀਸ਼ਨ ਦੇ ਉੱਤੇ ਕਿ ਜੋ ਦੇਸ਼ ਵਿਦੇਸ਼ ਦੇ ਵਿੱਚ ਜਿਹੜੀਆਂ ਸਿੱਖ ਸੰਪਰਦਾਵਾਂ ਨੇ, ਉਹ ਸਾਰੀਆਂ ਜੋ ਜਥੇਬੰਦੀਆਂ ਨੇ, ਸਿੱਖ ਜਥੇਬੰਦੀਆਂ ਜਾਂ ਸਿੱਖ ਬੁੱਧੀਜੀਵੀ ਨੇ, ਉਹ ਆਪਣੀ ਆਪੋ ਆਪਣੀ ਰਾਏ ਹੈ ਜਿਹੜੀ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਕਰਨ। ਤਾਂ ਸਾਡੇ ਨਾਲ ਬਲਵਿੰਦਰ ਸਿੰਘ ਭੁੰਦੜ ਜੀ ਜੁੜ ਚੁੱਕੇ ਨੇ, ਕਾਰਜਕਾਰੀ ਪ੍ਰਧਾਨ shiromani akali dal ਦੇ। ਭੁੰਦੜ ਸਾਹਿਬ, ਸਵਾਗਤ ਹੈ Living India News ਦੇ ਵਿੱਚ। ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ ਤੇ ਕਦੋਂ ਤੱਕ sukhbir singh badal ਉੱਥੇ ਪੇਸ਼ ਹੋ ਸਕਦੇ ਨੇ?
ਹੈਲੋ।
ਹਾਂਜੀ ਭੁੰਦੜ ਸਾਹਿਬ, ਸਵਾਗਤ ਹੈ ਜੀ। ਕਿਵੇਂ ਦੇਖਦੇ ਹੋ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਅਤੇ ਕਦੋਂ ਤੱਕ sukhbir singh badal ਉੱਥੇ ਪੇਸ਼ ਹੋ ਸਕਦੇ ਨੇ?
ਦੇਖੋ, ਜੋ ਅਕਾਲ ਤਖਤ ਦਾ ਫੈਸਲਾ ਉਹ ਤਾਂ ਅਸੀਂ ਜਦੋਂ ਪਹਿਲਾਂ ਹੀ ਕਹੇ ਨਿਮਰਤੇ ਵਾਲੇ ਦੀ ਝੋਲੀ ਪਾਇਆ ਤੇ ਜੋ ਹੁਕਮ ਹੈ ਉਹਦੇ ਅੱਗੇ ਸਿਰ ਝੁਕਦਾ। ਉਹ ਜੋ ਫੈਸਲਾ ਆਇਆ ਸੱਤ ਵਚਨ ਸਿਰ ਝੁਕਦਾ ਉਹਦੇ ਅੱਗੇ, ਜੋ ਫੈਸਲਾ ਆਇਆ ਸਵੀਕਾਰ ਆ।
ਜੀ, ਕਦੋਂ ਤੱਕ sukhbir singh badal ਪੇਸ਼ ਹੋ ਸਕਦੇ ਨੇ ਜੀ ਸ੍ਰੀ ਅਕਾਲ ਤਖਤ ਸਾਹਿਬ ਤੇ?
ਮੈਂ ਦੂਰ ਅਲੱਗ ਆ, ਉਹ ਅਲੱਗ ਨੇ, ਇਸ ਕਰਕੇ ਇਹ ਤਾਂ ਹੁਣ ਮੈਂ ਇਹ ਉਹਨਾਂ ਨੂੰ ਪੁੱਛੋ, ਮੈਂ ਨਹੀਂ ਕਹਿ ਸਕਦਾ। ਜਿੰਨਾ ਹੋ ਸਕਿਆ ਛੇਤੀ ਪੇਸ਼ ਹੋਣਗੇ, ਜਲਦੀ ਤੋਂ ਜਲਦੀ।
ਠੀਕ ਹੈ ਭੁੰਦੜ ਸਾਹਿਬ, ਵੈਸੇ ਅੱਜ ਦਾ ਵਿਸ਼ਾ ਨਹੀਂ ਹੈ ਪਰ ਤਾਂ ਵੀ ਸਵਾਲ ਕਰ ਰਿਹਾ ਮੈਂ ਕਿ ਬਾਗੀ ਧੜਾ ਜੋ ਉਹ ਮਨਜ਼ੂਰ ਨਹੀਂ ਕਰ ਰਿਹਾ, ਉਹ ਕਹਿੰਦੇ ਕਿ ਦੇਰੀ ਹੋ ਗਈ ਹੈ ਤੁਹਾਨੂੰ ਕਾਰਜਕਾਰੀ ਪ੍ਰਧਾਨ ਲਾਉਣ ਦੇ ਵਿੱਚ।
ਚਲੋ ਜੀ, ਉਹਨਾਂ ਦਾ ਧੰਨਵਾਦ ਜੋ ਉਹਨਾਂ ਦੇ ਕਮੈਂਟ ਨੇ, ਉਹ ਵਿਰੋਧੀ ਧੜਾ ਹੋਏਗਾ, ਮੈਂ ਤਾਂ ਕਿਸੇ ਨੂੰ ਵਿਰੋਧੀ ਮੰਨਦਾ ਨਹੀਂ, ਤੇ ਕਮੈਂਟਾਂ ਦਾ ਉਹਨਾਂ ਦਾ ਧੰਨਵਾਦ।
ਤਾਂ ਵਿਰੋਧੀ ਧਿਰ ਹੈ ਜਿਹੜਾ ਉਹ ਇੱਕ ਤਰ੍ਹਾਂ ਦੇ ਨਾਲ ਸੰਤੁਸ਼ਟ ਨਹੀਂ ਹੈ, ਉਹ ਕਹਿ ਰਹੇ ਨੇ ਕਿ ਦੇਰੀ ਕਰ ਦਿੱਤੀ ਹੈ। ਉਹ ਕਹਿੰਦੇ ਕਿ ਦੇਰੀ ਹੈ ਪਰ ਦਰੁਸਤ ਨਹੀਂ ਮੰਨ ਰਹੇ ਉਹ ਇੱਕ ਤਰ੍ਹਾਂ ਨਾਲ ਫੈਸਲੇ ਨੂੰ। ਔਰ ਇਹ ਵੀ ਜ਼ਿਕਰ ਕੀਤਾ ਹੈ ਕਰ ਮੰਗ ਤਾਂ ਉਹਨਾਂ ਦੀ ਇਹੀ ਸੀ ਕਿ ਪ੍ਰਧਾਨ ਚੇਂਜ ਹੋਇਆ ਜਾਵੇ।
ਦੇਖੋ, ਪਰਮਾਤਮਾ ਕਿਰਪਾ ਕਰੇ ਸਾਡੀ ਕੌਮ ਤੇ। ਸਾਡੇ ਸਾਹਮਣੇ ਬੜੇ ਵੱਡੇ ਮਸਲੇ ਨੇ, ਸਾਨੂੰ ਸ਼ਾਂਤੀ ਦੇਵੇ, ਪਿਆਰ ਦੇਵੇ, ਕੁਝ ਉਲਟ ਬੋਲਣ ਤੋਂ ਸਾਨੂੰ ਸੁਮੱਤ ਦੇਵੇ, ਅਸੀਂ ਇੱਕ ਦੂਜੇ ਤੇ ਨਾ ਬੋਲੀਏ। ਜਿੱਧਰ ਸਾਡੇ ਮਸਲੇ ਨੇ, ਜਿੱਥੋਂ ਪੈਦਾ ਹੋਏ ਨੇ, ਅਸੀਂ ਸਾਰੇ ਉਹਨਾਂ ਦੇ ਵੱਲ ਮੂੰਹ ਰੱਖੀਏ ਆਪਣਾ। ਮੇਰੀ ਤਾਂ ਇਹੋ ਹੀ ਸਭ ਨੂੰ ਬੇਨਤੀ ਹੈ।
ਜੀ ਠੀਕ ਹੈ ਭੁੰਦੜ ਸਾਹਿਬ, ਬਹੁਤ ਬਹੁਤ ਸਵਾਗਤ ਸਾਡੇ ਨਾਲ ਜੁੜਨ ਦੇ ਲਈ, ਧੰਨਵਾਦ ਤੁਹਾਡਾ। ਤਾਂ ਅੱਗੇ ਜ਼ਿਕਰ ਕੀਤਾ ਭੁੰਦੜ ਸਾਹਿਬ ਨੇ ਪ੍ਰਧਾਨਗੀ ਨੂੰ ਲੈ ਕੇ ਵੀ ਕਿ ਬਾਗੀ ਧੜੇ ਦੀ ਆਪੋ ਆਪਣੀ ਰਾਏ ਹੈ। ਖੈਰ ਜਿਹੜਾ ਕਾਰਜਕਾਰੀ ਪ੍ਰਧਾਨ ਸੌਂਪ ਦਿੱਤਾ ਗਿਆ, ਪਰ ਪਾਰਟੀ ਤਾਂ ਇਹੀ ਕਹਿ ਰਹੀ ਹੈ ਕਿ ਜੋ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਹੀ ਨੇ, ਉਹਨਾਂ ਦੀਆਂ ਡਿਊਟੀਆਂ ਨੇ ਜਿਹੜੀਆਂ ਉਹ ਬਲਵਿੰਦਰ ਸਿੰਘ ਭੁੰਦੜ ਨੂੰ ਦੇ ਦਿੱਤੀਆਂ ਗਈਆਂ ਨੇ। ਤੇ ਉਧਰ ਸ੍ਰੀ ਅਕਾਲ ਤਖਤ ਸਾਹਿਬ ਨੇ ਵੀ ਇਹ ਕਹਿ ਦਿੱਤਾ ਹੈ ਕਿ ਸੁਖਬੀਰ ਸਿੰਘ ਬਾਦਲ ਇੱਕ ਨਿਮਾਣੇ ਸਿੱਖ ਹੋਣ ਦੇ ਨਾਤੇ ਨਿਮਾਣਾ ਸਿੱਖ ਬਣ ਕੇ ਹੀ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ।